ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਅੱਜ ਦਾ ਟੌਪਿਕ ਹੈ ਆਉਣ ਵਾਲਾ ਕੱਲ੍ਹ, ਜੋ ਕਦੇ ਵੀ ਨਹੀਂ ਆਉਂਦਾ। ਹਰਦੀਪ ਸਿੰਘ ਦਾ ਡਬਲ ਸ਼ਿਫਟਾਂ ਅਤੇ ਉਨੀਂਦਰੇ ਕਾਰਨ ਹਮੇਸ਼ਾ ਸਿਰ ਦਰਦ ਰਹਿਣ ਲੱਗਾ। ਡਾਕਟਰਾਂ ਨੇ ਕਿਹਾ, ਸਕੈਨਿੰਗ ਹੋਵੇਗੀ, ਕੋਈ ਵੱਡਾ ਨੁਕਸ ਹੋ ਸਕਦਾ ਹੈ। ਵਿੱਤੋਂ ਬਾਹਰ ਹੋ ਕੇ ਕੰਮ ਕਰਨ ਦੇ ਚੱਕਰ ਵਿੱਚ ਹਰਦੀਪ ਦੇ ਨਹੁੰ ਵੀ ਕਾਲੇ ਹੋ ਗਏ ਸਨ ਤੇ ਉਮਰ ਤੋਂ ਪਹਿਲਾਂ ਹੀ ਵਡੇਰਾ ਲੱਗਣ ਲੱਗ ਗਿਆ ਸੀ। ਵਿਆਹ ਤੋਂ ਕਾਫ਼ੀ ਦੇਰ ਬਾਅਦ ਹੋਈ ਜੌੜੀ ਔਲਾਦ ਉਸ ਦੀ ਘਰਵਾਲੀ ਨੇ ਬੜੇ ਲਾਡਾਂ ਨਾਲ ਪਾਲੀ ਹੋਈ ਸੀ। ਪਾਣੀ ਦਾ ਗਲਾਸ ਵੀ ਕੋਈ ਹੀ ਫੜਾਵੇ। ਸਾਰਾ ਕੁਝ ਬਣਿਆ ਬਣਾਇਆ, ਖਾਣ ਅਤੇ ਪਹਿਨਣ ਦੇ ਪੂਰੇ ਸ਼ੌਕੀਨ। ਗੱਲ ਮੂੰਹੋਂ ਮਗਰੋਂ ਨਿਕਲਦੀ, ਪਹਿਲਾਂ ਪੂਰੀ ਹੋ ਜਾਂਦੀ। ਅੱਠਵੀਂ ਕਲਾਸ ਤੱਕ ਸੈੱਲਫੋਨ, ਗੈਜ਼ਟ, ਲੈਪਟਾਪ ਕਿੰਨਾ ਕੁਝ ਹੱਥਾਂ ਵਿੱਚ ਆ ਗਿਆ। ਫਿਰ ਆਪਸੀ ਬੋਲਚਾਲ ਲਗਭਗ ਬੰਦ ਜਿਹਾ ਹੀ ਹੋ ਗਿਆ। ਬੱਚੇ ਸਾਰਾ ਦਿਨ ਬਸ ਆਪਣੇ ਹੀ ਮੋਬਾਈਲਾਂ ਵਿੱਚ ਡੁੱਬੇ ਰਹਿੰਦੇ। ਕਮਰਿਆਂ ਦੇ ਬਾਹਰ ਉਚੇਚਾ ਲਿਖ ਕੇ ਲਾਇਆ ਹੁੰਦਾ, do not disturb. ਕਰਜ਼ੇ ਚੁੱਕ-ਚੁੱਕ ਕੇ ਟੂਰਾਂ, ਪੜ੍ਹਾਈਆਂ ਖਾਤਰ ਬਾਹਰਲੇ ਸ਼ਹਿਰਾਂ ਵਿੱਚ ਭੇਜਿਆ। 10ਵੀਂ ਤੋਂ ਮਗਰੋਂ ਹਾਲਾਤ ਇੱਕਦਮ ਮੋੜਾ ਖਾ ਗਏ। ਪੁੱਛੀ ਗਈ ਹਰ ਸਿੱਧੀ ਗੱਲ ਦਾ ਪੁੱਠਾ ਜਿਹਾ ਜਵਾਬ ਮਿਲਦਾ, ਜਿੱਦਾਂ ਮਿੱਥ ਕੇ ਦਿੱਤਾ ਗਿਆ ਹੋਵੇ। ਹੱਸ-ਖੇਡ ਕੇ ਕੱਢੇ ਦਿਨ ਜਿਵੇਂ ਸੁਪਨਾ ਹੀ ਹੋ ਗਏ ਹੋਣ। ਉਹ ਸਾਰਾ ਦਿਨ ਆਪੋ ਆਪਣੇ ਕਮਰਿਆਂ ਵਿੱਚ ਬੰਦ ਰਹਿੰਦੇ, ਸਿਰਫ਼ ਰੋਟੀ ਖਾਣ ਲਈ ਬਾਹਰ ਨਿਕਲਦੇ। ਬਾਕੀ ਟਾਈਮ ਸੈੱਲਫੋਨ ਦੀਆਂ ਸਕਰੀਨਾਂ ਅਤੇ ਲੈਪਟਾਪ 'ਤੇ ਵੱਜਦੀਆਂ ਉਂਗਲਾਂ। ਕਦੀ ਹੱਸਦੇ ਤੇ ਕਦੇ ਰੋਂਦੇ, ਅਖੇ ਸਾਨੂੰ ਡਿਪਰੈਸ਼ਨ ਹੋ ਗਿਆ, ਡਾਕਟਰ ਕੋਲ ਜਾਣਾ ਏ। ਹਰਦੀਪ ਨੂੰ ਕਈ ਵਾਰ ਲੱਗਦਾ, ਜਾਂ ਇਹ ਕਮਲੇ ਹੋ ਗਏ ਨੇ ਜਾਂ ਫਿਰ ਅਸੀਂ। ਉਸ ਦਿਨ ਤਾਂ ਹੱਦ ਹੀ ਹੋ ਗਈ। ਘਰ ਆਉਂਦਿਆਂ ਵੱਡੇ ਬੇਟੇ ਨੇ ਬੁਲਾਇਆ ਤੱਕ ਨਹੀਂ, ਸਿੱਧਾ ਆਪਣੇ ਕਮਰੇ ਵਿੱਚ। ਡਰਦੇ ਨੇ ਕੁਝ ਨਾ ਆਖਿਆ। ਘਰਵਾਲੀ ਨੂੰ ਆਖਿਆ, ਤੇਰੀ ਮੰਨਦਾ ਏ, ਤੂੰ ਆਖ ਕੇ ਵੇਖ ਲਾ। ਪਰ ਉਹ ਅੱਗੋਂ ਉਸ ਨੂੰ ਵੀ ਪੈ ਤੁਰਿਆ, ਅਖੇ ਤੁਹਾਨੂੰ ਇੰਨੇ ਸਾਲ ਹੋ ਗਏ ਗੌਰਮਿੰਟ ਵੱਲੋਂ ਮਿਲਦੇ ਸਾਡੇ ਪੈਸੇ ਖਾਂਦਿਆਂ ਨੂੰ, ਸਾਨੂੰ ਵੱਖਰਾ ਘਰ ਹੀ ਲੈ ਦਿਓ। ਅਸੀਂ ਰਹਿਣਾ ਹੀ ਨਹੀਂ ਨਿੱਤ ਦਿਹਾੜੇ ਦੀ ਟੋਕਾ-ਟਾਕੀ ਵਿੱਚ। ਫਿਰ ਧੀ ਵੀ ਇੱਕ ਦਿਨ ਵੱਖਰੀ ਹੋ ਕੇ ਕਿਧਰੇ ਹੋਰ ਪਾਸੇ ਰਹਿਣ ਲੱਗ ਗਈ। ਅਚਾਨਕ ਵਗ ਤੁਰੀ ਇਸ ਹਨੇਰੀ ਨੇ ਤੀਲਾ-ਤੀਲਾ ਜੋੜ ਕੇ ਬਣਾਇਆ ਘਰ ਘੜੀਆਂ ਪਲਾਂ ਵਿੱਚ ਹੀ ਤਹਿਸ-ਨਹਿਸ ਕਰ ਛੱਡਿਆ। ਕਈ ਜਾਣਕਾਰ ਸੂਹਾਂ ਲੈਂਦੇ ਫਿਰਦੇ, ਅਖੇ ਨਿਆਣੇ ਕਿੱਥੇ ਨੇ? ਅੱਗਿਓਂ ਗੁੱਸਾ ਵੀ ਆਉਂਦਾ, ਪਰ ਬੇਲੋੜੀ ਬਹਿਸ ਕਰਨ ਦੀ ਹੁਣ ਉਸ ਵਿੱਚ ਹਿੰਮਤ ਨਹੀਂ ਸੀ। ਬੁੱਢੇ ਹੱਡ ਬਸ ਹੁਣ ਵੱਡੇ ਘਰ ਦੀਆਂ ਕਿਸ਼ਤਾਂ ਤੇ ਬਿੱਲ ਭਰਨ ਨੂੰ ਹੀ ਰਹਿ ਗਏ। ਹੁਣ ਉਸ ਦੀ ਘਰਵਾਲੀ ਬੱਚਿਆਂ ਦਾ ਬਚਪਨ ਯਾਦ ਕਰ ਰੋਂਦੀ ਰਹਿੰਦੀ ਤੇ ਹਰਦੀਪ ਸਾਰਾ ਦਿਨ ਸੜਕਾਂ 'ਤੇ ਕਮਲਾ ਹੋਇਆ ਟੈਕਸੀ ਚਲਾਉਂਦਾ ਰਹਿੰਦਾ। ਬੇਸ਼ੱਕ ਹੁਣ ਕੰਮ ਘਟਾ ਦਿੱਤਾ, ਪਰ ਡਾਕਟਰ ਆਖਦੇ ਕੋਈ ਫਾਇਦਾ ਨਹੀਂ, ਇਹ ਕੰਮ ਕਾਫ਼ੀ ਪਹਿਲਾਂ ਹੋ ਜਾਣਾ ਚਾਹੀਦਾ ਸੀ।
ਜੇਕਰ ਕਿਸੇ ਰਿਸ਼ਤੇਦਾਰ ਨਾਲ ਗੱਲ ਕਰਦੇ ਤਾਂ ਅੱਗੋਂ ਟਿੱਚਰਾਂ ਹੁੰਦੀਆਂ, ਅਖੇ ਫੜ੍ਹਾਂ ਮਾਰਦੇ ਸੀ ਨਿਆਣਿਆਂ ਦਾ ਭਵਿੱਖ ਬਣਾਉਣਾ। ਹਰਦੀਪ ਸੋਚਦਾ, ਹੁਣ ਤਾਂ ਜ਼ਿੰਦਗੀ ਬੇਮਾਇਨੇ ਜਿਹੀ ਹੋ ਗਈ ਹੈ। ਇਹ ਇੱਕ ਕਹਾਣੀ ਨਹੀਂ ਜਿਸਦਾ ਐਂਡ ਖੁਸ਼ੀਆਂ ਭਰਿਆ ਹੋਵੇ, ਇਹ ਇੱਕ ਸੱਚ ਹੈ। ਜਦੋਂ ਆਪਣਾ ਸਰੀਰ ਕਾਇਮ ਹੋਵੇ ਤਾਂ ਸਾਰਾ ਕੁਝ ਇਹ ਸੋਚ ਕੇ ਕੰਮ ਦੀ ਭੱਠੀ ਵਿੱਚ ਨਾ ਝੋਕੀ ਜਾਇਆ ਕਰੋ ਕਿ ਚਲੋ ਅੱਜ ਕਮਾ ਲੈਂਦੇ ਹਾਂ ਅਤੇ ਆਪਣੇ 'ਤੇ ਕੱਲ੍ਹ ਨੂੰ ਖਰਚ ਕਰਾਂਗੇ। ਅਸਲੀਅਤ ਇਹ ਹੈ ਕਿ ਸੋਚਾਂ ਵਾਲਾ ਕੱਲ੍ਹ ਕਦੀ ਵੀ ਨਹੀਂ ਆਉਂਦਾ। ਆਉਣ ਵਾਲੇ ਕੱਲ੍ਹ ਬਾਰੇ ਸੋਚ-ਸੋਚ ਕੇ ਆਪਣਾ ਅੱਜ ਨਾ ਖਰਾਬ ਕਰੋ। ਅੱਜ ਵਿੱਚ ਜਿਉਣਾ ਸਿੱਖੋ, ਤਾਂ ਹੀ ਜ਼ਿੰਦਗੀ ਸੁਖਾਲੀ ਹੋਵੇਗੀ। ਆਉਣ ਵਾਲਾ ਕੱਲ੍ਹ ਤਾਂ ਕਦੇ ਆਉਂਦਾ ਹੀ ਨਹੀਂ। ਧੰਨਵਾਦ।